ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਹੋਰ ਭੈਣੇ, ਕਿਵੇਂ ਆ ਤੂੰ?
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੈ ਮੈਂ।
ਤੇ ਭੈਣੇ, ਜੇਕਰ ਆਪਾਂ ਗੱਲ ਕਰੀਏ ਆਪਾਂ ਮੱਝਾਂ ਦੀ ਹਨਾ, ਵੀ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਇਹ ਤਾਂ ਕੰਮ ਸਟਾਰਟ ਕਰੇ ਨੂੰ?
ਆਪਾਂ ਨੂੰ ਵੀਰੇ ਪੰਜ ਛੇ ਸਾਲ ਹੋ ਗਏ ਇਹ ਕੰਮ ਸਟਾਰਟ ਕਰੇ ਨੂੰ।
ਠੀਕ ਹੈ। ਤੇ ਜਿੱਦਾਂ ਕਿ ਭੈਣੇ ਮਤਲਬ ਕਈ ਲੋਕ ਕਹਿੰਦੇ ਆ ਹਨਾ ਵੀ ਪੰਜ ਚਾਰ ਆਪਾਂ ਨੂੰ ਪੰਜ ਛੇ ਪੰਜ ਛੇ ਸਾਲ ਹੋ ਗਏ ਹਨਾ, ਤੇ ਵੀ ਕਈ ਕਹਿੰਦੇ ਨੇ ਵੀ ਇਹਨਾਂ 'ਚ ਕੋਈ ਬਚਦਾ ਨਹੀਂ, ਵੀ ਤੈਨੂੰ ਕੀ ਲੱਗਦਾ?
ਬਚਦਾ ਪਤਾ ਕਿਉਂ ਨਹੀਂ ਹੁੰਦਾ?
ਹੂੰ।
ਜਦੋਂ ਮੰਨ ਕੇ ਚੱਲੋ ਮੈਂ ਹੀ ਅੱਜ ਮੈਂ ਕਿਸੇ ਦੇ ਮਗਰ ਲੱਗ ਕੇ ਕਿਸੇ ਵੱਡੇ dairy farm ਨੂੰ ਦੇਖ ਕੇ ਮੈਂ ਕਹਿ ਕਹਿ ਲਿਆ ਵੀ ਬਚਤ ਬਹੁਤ ਹੋਊਗੀ, ਢੋਲ ਦੁੱਧਾਂ ਦੇ ਭਰ ਕੇ ਜਾਂਦੇ ਨੇ ਹਨਾ, ਸਾਰਾ ਦਿਨ ਲੈ ਤਰੇ ਦੇ ਤਰੇ ਦੀ ਹੋਈ ਜਾਂਦੇ ਵੀ ਬਚਤ ਬਹੁਤ ਜ਼ਿਆਦਾ ਹੋਊਗੀ ਹਨਾ।
ਹੂੰ। ਹੂੰ। ਹੂੰ।
ਬਚਦਾ ਵੀਰੇ ਬਹੁਤ ਕੁਛ ਹੈ ਇਹਨਾਂ 'ਚ, ਤੇ ਉਹ ਬਚਦਾ ਤਾਂ ਹੈ ਜੇ ਆਪਾਂ ਮੰਡੀਕਰਨ ਆਪ ਕਰਾਂਗੇ। ਬਾਕੀ ਇਹਨਾਂ ਦੀ ਜਿਹੜੀ ਦੇਖ ਰੇਖ ਹੈ, ਤੂੰ ਹੁਣ ਦਿਖਾ ਸਕਦਾ ਵੀਰੇ ਵੀ ਇਹ ਬੈਠੀਆਂ ਕਿਵੇਂ ਨੇ।
ਹੂੰ।
ਬਾਕੀ ਹੁਣ ਜਿਵੇਂ ਮੱਸਰ ਦਾ ਹੁਣ ਜਿਹੜਾ ਸੀਜ਼ਨ ਹੀ ਕਹਿ ਸਕਦੇ ਹਾਂ, ਹੁਣ ਜਿਹੜਾ ਆਹ ਮਹੀਨਾ ਨਾ ਮੱਸਰ ਬਹੁਤ ਜ਼ਿਆਦਾ ਹੋਊਗਾ, ਤੇ ਇੱਕ ਜਿਹੜੇ ਹੁੰਦੇ ਨੇ ਵੀ ਚਮਜੂਆਂ ਚਿਚੜੀਆਂ ਜਿਹੀਆਂ ਮੱਖੀ ਬਹੁਤ ਜ਼ਿਆਦਾ ਹੋ ਗਈ, ਇਹ ਮਹੀਨਾ ਬਹੁਤ ਤੰਗ ਕਰਦੀ ਹੈ ਪਸ਼ੂ ਨੂੰ।
ਬਹੁਤ ਜ਼ਿਆਦਾ ਹੋ ਗਿਆ। ਹੂੰ।
ਇੱਥੇ ਆ ਕੇ ਫਿਰ ਪਸ਼ੂਆਂ ਦਾ ਨਾ ਦੁੱਧ ਟੁੱਟ ਜਾਂਦਾ, ਦੁੱਧ ਘਟ ਜਾਂਦਾ ਜਿਵੇਂ ਆਪਾਂ ਕਹਿ ਸਕਦੇ ਹਾਂ।
ਹੂੰ। ਤੇ ਭੈਣੇ, ਇਹਨਾਂ ਦਾ ਇਲਾਜ ਕੀ ਹੈ ਵੈਸੇ, ਜੇਕਰ ਆਪਾਂ ਗੱਲ ਕਰੀਏ ਚਿਚੜੀਆਂ ਹੁੰਦੀਆਂ ਜਿੱਦਾਂ ਕਿ?
ਆਪਾਂ ਤਾਂ ਵੀਰੇ ਦੇਸੀ ਇਲਾਜ ਵਰਤਦੇ ਹੁੰਦੇ ਆ, ਜਿਵੇਂ ਵੀ ਹਰ ਇੱਕ ਵੀਡੀਓ 'ਚ ਆਪਾਂ ਦੱਸਦੇ ਹੁੰਦੇ ਆ ਵੀ ਅਸੀਂ ਵੀਰੇ ਆਪਦੇ ਚੈਨਲ ਤੇ ਦੱਸਦੇ ਹੁੰਦੇ ਹੈਗੇ।
ਹੂੰ।
ਜਿਹੜਾ ਹੁਣ ਜਿਵੇਂ ਹੁਣ ਆਪਾਂ ਇਹ ਮੱਸਰ ਵਾਸਤੇ ਸਪਰੇਅ ਧੂਈਆਂ ਬਹੁਤ ਲਾਉਣੇ ਬਈ, ਧੂਈ ਕਿੰਨਾ ਕੁ ਟਾਈਮ ਚੱਲਦੀ ਹੈ, ਕਿਉਂਕਿ ਉਹ ਵਾਰੀ-ਵਾਰੀ ਧੂਈ ਆਪਾਂ ਨੂੰ ਲਾਉਣੀ ਪੈਂਦੀ ਹੈ, ਵੀਹ ਕੁ ਮਿੰਟ ਚੱਲਦੀ ਹੈ।
ਕਿੰਨਾ ਟਾਈਮ ਚੱਲਦੀ ਆ?
ਬਾਕੀ ਫਿਰ ਪਸ਼ੂਆਂ ਦਾ ਜਦੋਂ ਜ਼ਿਆਦਾ ਧੂਈ ਕਰਦੇ ਆ, ਚਲੋ ਜਿਹੜੇ ਖੁੱਲੇ ਥਾਂ ਹੁੰਦੇ ਨੇ ਉਹ 'ਚ ਤਾਂ ਵਧੀਆ ਵੀ ਧੂੰਆਂ ਉੱਪਰ ਨੂੰ ਉੱਠੀ ਜਾਂਦਾ ਹੈ, ਜੇ ਆਪਾਂ ਪੱਖੇ ਲਾਏ ਹੋਏ ਨੇ ਚਲੋ ਉੱਡ ਉੱਡ ਕੇ ਘੁੰਮ ਘੁੰਮ ਕੇ ਪਸ਼ੂਆਂ 'ਚ ਜਾਈ ਜਾਂਦਾ, ਠੀਕ ਹੈ।
ਹੂੰ। ਉੱਪਰ ਨੂੰ ਉੱਠੀ ਜਾਂਦਾ ਗਾ। ਹਾਂ। ਹੂੰ।
ਜਦੋਂ ਹੁਣ ਜਿਵੇਂ ਮੰਨ ਕੇ ਚਲੋ ਆਪਣਾ ਸ਼ੈੱਡ ਹੈਗਾ, ਉਹ ਧੂਏ ਨਾਲ ਨਾ ਇੱਕ ਗੁੰਮਸ ਜੀ ਬਣ ਜੂਗੀ ਪਸ਼ੂਆਂ ਦੇ, ਫਿਰ ਨਾ ਲਾਲਾਂ ਡਿੱਗਣ ਲੱਗ ਜਾਂਦੀਆਂ ਨੇ ਮੂੰਹ 'ਚ, ਇਹਨਾਂ ਨੂੰ ਸਾਹ ਲੈਣ 'ਚ ਦਿੱਕਤ ਆਉਂਦੀ ਹੈ।
ਹੂੰ। ਦਿੱਕਤ ਆਉਂਦੀ ਆ।
ਹੁਣ ਮੈਂ ਉਹ ਪੰਪ ਲਿਆਂਦਾ ਹੋਇਆ, ਤੁਹਾਨੂੰ ਮੈਂ ਦਿਖਾਉਣੀ ਹੈ, ਇੱਕ ਮਿੰਟ ਰੁਕੋ।
ਹੂੰ।
ਡੀਜ਼ਲ ਦਾ ਪਾ ਲਓ, ਲੀਟਰ ਡੀਜ਼ਲ ਪਾ ਕੇ ਇਹ ਪੰਪ ਨਾਲ ਹਵਾ ਜੀ ਬਣ ਜਾਂਦੀ ਹੈ ਸਾਰਿਆਂ ਦੇ ਡੀਜ਼ਲ ਦੀ, ਜਿਵੇਂ ਆਪਾਂ ਸਪਰੇਅ ਕਰਦੇ ਹੁੰਦੇ ਆ ਨਾ, ਸਪਰੇਅ ਕਰ ਦੋ ਵੀਰੇ, ਮਜਾਲ ਹੀ ਨਹੀਂ ਹੈਗੀ ਵੀ ਮੱਛਰ ਇਹਨਾਂ ਦੇ ਉੱਪਰ ਬੈਠ ਜੂਗਾ, ਜਮਾਂ ਵੀ ਆਰਾਮ ਨਾਲ ਮੈਸਾਂ ਬੈਠਣਗੀਆਂ।
ਠੀਕ ਹੈ। ਹੂੰ। ਹੂੰ। ਚੱਲ ਭੈਣੇ, ਮੱਛਰ ਦਾ ਤਾਂ ਚਲੋ ਧੂਏ ਨਾਲ ਇਲਾਜ ਹੁੰਦਾ, ਜਿਹੜੀਆਂ ਚਿਚੜੀਆਂ ਨੇ ਆਪਣੀਆਂ ਉਹਨਾਂ ਲਈ ਆਪਾਂ ਕੀ ਵਰਤਦੇ ਆ?
ਉਹ ਮੈਂ ਤੁਹਾਨੂੰ ਉਹ ਵੀ ਦੱਸਦੀ ਆ, ਜਿਵੇਂ ਦੇਸੀ ਘੋਲ ਬਣਾਉਣੇ, ਬਾਕੀ ਸਾਰਿਆਂ ਨੂੰ ਪਤਾ ਬਈ, ਮੰਨ ਕੇ ਚੱਲੋ ਵੀ ਮੈਡੀਕਲ ਤੇ ਬਹੁਤ ਤਰ੍ਹਾਂ ਦੀਆਂ ਸਪਰੇਆਂ ਆ ਰਹੀਆਂ ਨੇ, ਪਰ ਵਿੱਚ ਵੀਰ ਕਹਿ ਦਿੰਦੇ ਨੇ ਭੈਣੇ ਜੋ ਮੋਨੋ ਹੁੰਦੀ ਹੈ ਕਿ ਕਿਹੜੀ ਹੁੰਦੀ ਵੀ ਉਹ ਸਪਰੇਅ ਕਰ ਦਿਆ ਕਰੋ ਤੁਸੀਂ।
ਹੂੰ। ਹਾਂ ਹਾਂ।
ਵੀਰੇ ਬਹੁਤ ਥਾਵਾਂ ਦੇ ਉੱਤੇ ਨਾ ਉਹ ਵੀ ਉਹ ਚੀਜ਼ਾਂ ਨਾਲ ਬਹੁਤ ਵੱਡੇ ਨੁਕਸਾਨ ਹੋਏ ਨੇ।
ਨੁਕਸਾਨ ਹੋ ਜਾਂਦੇ ਆ।
ਪਸ਼ੂ ਦੀ ਆਦਤ ਹੁੰਦੀ ਹੈ ਵੀਰੇ, ਇਹਨਾਂ ਨੇ ਜੀਭ ਨਾਲ ਨਾ ਮੰਨ ਲਓ ਵੀ ਉਹ ਦੂਜੇ ਪਸ਼ੂ ਨੂੰ ਵੀ ਚੱਟਣਾ, ਕੰਧਾਂ ਦੇ ਉੱਤੇ ਵੀ ਜੀਭਾਂ ਮਾਰਨ ਲੱਗ ਜਾਂਦੇ ਨੇ।
ਹੂੰ।
ਕਿ ਜਦੋਂ ਆਪਾਂ ਛਿੜਕਾਅ ਕਰਾਂਗੇ ਸਪਰੇਅ ਦਾ ਖੁਰਲੀਆਂ 'ਚ ਵੀ ਡਿੱਗੂਗੀ ਹਨਾ।
ਸਹੀ ਗੱਲ ਆ।
ਤੇ ਉਹਦਾ ਦੇਸੀ ਇਲਾਜ ਪਤਾ ਕੀ ਹੈ ਵੀਰੇ, ਮੰਨ ਕੇ ਚੱਲੋ ਜਿਵੇਂ ਹੁਣ ਆਪਣੇ ਕੋਲੇ ਵੀਹ ਮੱਝਾਂ ਨੇ, ਆਪਾਂ ਦੋ ਲੀਟਰ ਡੀਜ਼ਲ ਲੈ ਲੈਂਦੇ ਹੁੰਦੇ ਆ ਤੇ ਦੋ ਲੀਟਰ ਸਰੋਂ ਦਾ ਤੇਲ, ਇੱਕ ਨਿੰਮ ਦਾ ਤੇਲ ਤੇ ਇੱਕ ਫਰਨ ਪੰਜ ਕੁ ਟਿੱਕੀਆਂ ਫਰਨੈਲ ਦੀਆਂ, ਪੰਜ ਟਿੱਕੀਆਂ ਮੁਸਕ ਕਪੂਰ ਦੀਆਂ, ਹਨਾ, ਇੱਕ ਉਹ ਸਪਰੇਅ ਹੈ ਮੈਂ ਤੁਹਾਨੂੰ ਦਿਖਾਉਣੀ ਆ, ਉਹ ਥੋੜੀ ਥੋੜੀ ਕੁ ਪਾਉਣੇ ਹੁੰਦੇ ਆ।
ਹੂੰ। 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 ਠੀਕ ਹੈ।
ਆ ਦਿਖਾ ਦੇ। ਇਹ ਪਤਾ ਇਹਦਾ ਫਾਇ- ਫਾਇਦਾ ਕਿ ਜਿਹੜੀ ਆਪਾਂ ਕੋਈ ਹੋਰ ਸਪਰੇਅ ਲਾਉਣੇ ਆ, ਪਰ ਇਹਦਾ ਅਸੀਂ ਵੀਰੇ ਪ੍ਰੈਕਟੀਕਲ ਆਪ ਕਰਦੇ ਹੁੰਦੇ ਆ। ਮੈਂ ਨਹੀਂ ਚਾਹੁੰਦੀ ਕਿ ਕਿਸੇ ਪਸ਼ੂ ਦਾ ਕੋਈ ਨੁਕਸਾਨ ਹੋਵੇ ਹਨਾ, ਜਾਂ ਕਿਸੇ ਕੋਈ ਕਟਰੂ ਦਾ ਨੁਕਸਾਨ ਹੋਵੇ, ਮੰਨ ਲਓ ਵੀ ਆਪਾਂ ਇਹਨਾਂ ਨੂੰ ਪੁੱਤਾਂ ਵਾਂਗੂ ਪਾਲਦੇ ਆ, ਬਹੁਤ ਔਖੇ ਹੁੰਦੇ ਨੇ ਵੀਰੇ।
ਹੂੰ। ਨੁਕਸਾਨ ਹੋਵੇ।
ਇਹ ਥੋੜੀ ਜਿਹੀ ਮਾਤਰਾ ਦੇ ਵਿੱਚ ਪਾਉਣੀ, ਜਿਵੇਂ ਬੂੰਦਾਂ ਜਿਹੀਆਂ ਕੁਝ ਪਾਉਣੀ ਹੁੰਦੀ ਆ ਮੈਂ, ਕਿਉਂਕਿ ਉਹ ਦੂਜੀਆਂ ਚੀਜ਼ਾਂ ਵੀ ਸਾਰੀਆਂ ਉਹ ਵੀ ਕੌੜੀਆਂ ਹੀ ਹੁੰਦੀਆਂ ਨੇ।
ਬੂੰਦਾਂ ਜੀਆਂ ਕੁਛ।
ਤੇ ਉਹ ਜਦੋਂ ਆਪਾਂ ਇਹਨਾਂ ਦਾ ਘੋਲ ਬਣਾ ਕੇ ਸਾਰਾ ਪਿੰਡੇ ਦੇ ਉੱਤੇ ਲਾਤਾ, ਚਾਹੇ ਜ਼ਖਮ ਤੇ ਲਾ ਦਿਓ, ਪਸ਼ੂ ਦੇ ਲੜੂਗਾ ਨੀ ਇੱਕ ਤਾਂ ਇਹ ਜਮੀ ਬੇ ਸਪਰੇ ਬਿਲਕੁਲ ਵੀ ਨਹੀਂ ਲੜਦੀ।
ਹੂੰ। ਹੂੰ।
ਤੇ ਨਾਲੇ ਨਾ ਕੋਈ ਮੱਖੀ ਨਾ ਚਿਚੜੀ, ਨਾਲੇ ਚਿਚੜਾਂ ਦੇ ਇੱਕ ਮਹੀਨਾ ਤੁਸੀਂ ਦੇਖ ਲਿਓ, ਹਰ ਇੱਕ ਨੂੰ ਪਤਾ ਹੈ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇਹ ਲੱਗ ਜਾਂਦੇ ਨੇਗੇ।
ਹੂੰ।
ਇਹ ਫਿਰ ਪਸ਼ੂ ਦਾ ਮੰਨ ਕੇ ਚੱਲੋ ਇਹਨਾਂ ਦੇ ਵਿੱਚ ਸੁਸਤੀ ਜਿਹੀ ਆਉਣ ਲੱਗ ਜਾਂਦੀ ਹੈ ਤੇ ਅੱਖਾਂ 'ਚੋਂ ਪਾਣੀ ਜਿਹਾ ਡਿੱਗਣ ਲੱਗ ਜਾਂਦਾ, ਜਿਹੜੀ ਜਿਵੇਂ ਵਧਣ ਫੁੱਲਣ ਜਿਹਾ ਹਟ ਜਾਂਦੇ ਨੇ।
ਹੂੰ।
ਇਹ ਲੱਗਣਗੇ ਕਿਵੇਂ?
ਹੂੰ।
ਜਿਹੜੀਆਂ ਨਾੜਾਂ ਹੁੰਦੀਆਂ ਨੇ ਨਾ, ਉਹਨਾਂ ਤੇ ਚਿਪਕ ਜਾਂਦੇ ਨੇ, ਬਹੁਤ ਗੁੱਸੇ ਬਣ ਜਾਂਦੇ ਨੇ ਜ਼ਿਆਦਾ, ਉਹ ਬਈ ਕਟਰੂਆਂ ਨੂੰ ਵੀ ਖਾਣ ਲੱਗ ਜਾਂਦੇ ਨੇ, ਦੁੱਧ ਵੀ ਸੁਕਾਉਂਦੇ ਨੇ, ਬਹੁਤ ਜ਼ਿਆਦਾ ਫਰਕ ਪੈ ਜਾਂਦਾ ਇਹ ਚੀਜ਼ਾਂ ਦਾ।
ਹੂੰ। ਹੂੰ। ਤੇ ਭੈਣੇ ਜਿੱਦਾਂ ਕਿ ਆਪਾਂ ਗੱਲ ਕਰੀਏ ਆਪਣੇ ਪਸ਼ੂ ਹਨਾ ਬਹੁਤ ਹੀ ਆਰਾਮ ਨਾਲ ਬੈਠੇ ਹਨਾ, ਵੀ ਇਹਦਾ ਕੀ ਰਾਜ ਹੋਇਆ ਵੀ ਇਦਾਂ ਬੈਠਣ ਦਾ ਇਹਨਾਂ ਦਾ?
ਰਾਜ ਵੀਰੇ, ਮੈਂ ਮੰਨ ਕੇ ਚਲੋ ਆਪ ਭੁੱਖੀ ਰਹਿ ਜੂੰਗੀ, ਪਰ ਇਹਨਾਂ ਨੂੰ ਨਾ ਤਾਂ ਕਦੇ ਸਾਂਭ ਸੰਭਾਲ ਕਰਨੀਓ ਤੇ ਨਾ ਇਹਨਾਂ ਨੂੰ ਭੁੱਖੇ ਰਹਿਣ ਦਿੱਤਾ।
ਹੂੰ।
ਪਰ ਜੇ ਆਪਾਂ ਇਹਨਾਂ ਦਾ ਢਿੱਡ ਭਰਦੇ ਆ, ਇਹਨਾਂ ਨੇ ਸਾਨੂੰ ਵੀ ਬਹੁਤ ਕੁਝ ਦਿੱਤਾਗਾ।
ਬਹੁਤ ਕੁਛ ਦਿੱਤਾ।
ਜੇ ਆਪਾਂ ਜੇ ਕਿੱਤਾ ਕਰਨਾ ਡੈਰੀ farmer ਦਾ ਹਨਾ, ਤੇ ਇਹਦੇ ਨਾਲ ਕਿੱਤੇ ਦੇ ਨਾਲ ਨਾਲ ਆਪਾਂ ਨੂੰ ਸ਼ੌਂਕ ਹੋਣਾ ਵੀ ਬਹੁਤ ਜ਼ਰੂਰੀ ਹੈ।
ਹੂੰ। ਬਹੁਤ ਜ਼ਰੂਰੀ ਹੈ, ਸਹੀ ਗੱਲ ਆ।
ਹਾਂਜੀ ਵੀਰੇ, ਹਾਂ।
ਤੇ ਭੈਣੇ ਚਲੋ ਹਨਾ ਨਸਲਾਂ ਨਾ ਬਹੁਤ ਤਰ੍ਹਾਂ ਦੀਆਂ ਹੁੰਦੀਆਂ, ਜਿੱਦਾਂ ਕਿ ਮੋਹਰਾ ਹੋ ਗਈ, ਨੀਲੀ ਰਾਵੀ ਹੋ ਗਈ, ਤੁਹਾਨੂੰ ਕੀ ਲੱਗਦਾ ਵੀ ਕਿਹੜੀ ਬਰੀਡ ਸਭ ਤੋਂ ਵਧੀਆ ਹੈਗੀ?
ਵੀਰੇ ਜੇ ਗੱਲ ਕਰੀਏ ਆਪਾਂ ਬਰੀਡ ਦੀ, ਹੁਣ ਜਿਹੜਾ ਵਿਚਾਰੇ ਨੇ ਸਟਾਰਟਿੰਗ ਤੋਂ ਕੰਮ ਸ਼ੁਰੂ ਕਰਨਾ ਹੈ ਨਾ, ਉਹ ਬਰੀਡ ਤੇ ਕੰਮ ਨਹੀਂ ਕਰ ਸਕਦਾ।
ਹਾਂ।
ਜਦੋਂ ਉਹਦੇ ਕੋਲ ਹੁਣ ਵਿੱਚ ਮੇਰੇ ਕੋਲ ਫੋਨ ਆਉਂਦੇ ਨੇ, ਭੈਣਾਂ ਦੇ ਵੀ ਆਉਂਦੇ ਨੇ, ਵੀਰਾਂ ਦੇ ਵੀ ਆਉਂਦੇ ਨੇ, ਭੈਣੇ ਅਸੀਂ ਕੰਮ ਸਟਾਰਟ ਕਰਨਾ, ਸਾਡੇ ਕੋਲੇ ਪੈਸੇ ਇੰਨੇ ਹੈ ਨਹੀਂ ਗੇ ਨਾ।
ਹੂੰ।
ਉਹ ਵਿਚਾਰਾ ਬਰੀਡ ਦਾ ਹੁਣ ਮੰਨ ਕੇ ਚਲੋ ਜਿਹੜੀ ਵਧੀਆ ਬਰੀਡ ਦੀਆਂ ਝੋਟੀਆਂ ਨੇ, ਕੱਟੀਆਂ ਨੇ, ਮੱਝਾਂ ਨੇਗੀਆਂ, ਪੰਜ ਪੰਜ ਲੱਖ ਤੱਕ ਵੀ ਮੱਝ ਪਈ ਹੈ, ਛੇ ਛੇ ਲੱਖ ਦੀ ਝੋਟੀਆਂ ਵੀ ਵਿਕਦੀਆਂ ਨੇ, ਉਹ ਵਿਚਾਰਾ ਇੰਨੇ ਪੈਸੇ ਨਹੀਂ ਲਾ ਸਕਦਾ ਹਨਾ।
ਠੀਕ ਹੈ। ਹੂੰ। ਹੂੰ। ਨਹੀਂ ਲਾ ਸਕਦਾ ਗਾ।
ਪਹਿਲਾਂ ਵੀਰੇ ਤੁਸੀਂ ਚਾਰ ਕੱਟੀਆਂ ਤੋਂ ਕੰਮ ਸਟਾਰਟ ਕਰ ਲਓ, ਝੋਟੀਆਂ ਜਿਵੇਂ ਮੰਨ ਕੇ ਚਲੋ ਜੇ ਤੁਸੀਂ ਸਾਲ ਸਾਂਭੋਗੇ ਨਾ, ਤੁਹਾਡੀਆਂ ਸਾਲ ਸਾਂਭ ਕੇ ਉਹ ਵੀ ਮੰਨ ਲਓ ਦੁੱਧ ਰਲ ਜਾਣਗੀਆਂ, ਉਸ ਤੋਂ ਬਾਅਦ ਤੁਹਾਡੇ ਉਹ ਡੇਢ ਡੇਢ ਲੱਖ ਦੀ ਦੋ ਦੋ ਤਿੰਨ ਸਾਲ ਸਾਂਭ ਕੇ ਤੁਹਾਡੀਆਂ ਉਹ ਪੱਚਾ ਜੇ ਲੱਖ ਰੁਪਈਆ ਆਪਾਂ ਲਾਤਾ, ਛੇ ਸੱਤ ਲੱਖ ਦੀਆਂ ਝੋਟੀਆਂ ਉਹ ਤਿਆਰ ਹੋ ਜਾਣਗੀਆਂ।
ਹੂੰ। ਤਿਆਰ ਹੋ ਜਾਣਗੀਆਂ।
ਤੇ ਹੌਲੀ ਹੌਲੀ ਜੇ ਹੁਣ ਤੁਹਾਡੀਆਂ ਮੰਨ ਲਓ ਝੋਟੀਆਂ ਚਾਰ ਝੋਟੀਆਂ ਨੇ, ਚਾਰ ਝੋਟੀਆਂ ਆਪਣੀਆਂ ਪਹਿਲੇ ਸੂਏ ਉਹਨਾਂ ਨੇ ਬਾਰਾਂ ਬਾਰਾਂ ਲੀਟਰ ਦੁੱਧ ਕੱਢਤਾ।
ਹੂੰ। ਠੀਕ ਹੈ।
ਜਦੋਂ ਅਗਲੀ ਵਾਰੀ ਤੁਸੀਂ ਟੀਕੇ ਭਰਾਉਂਗੇ ਹਨਾ, ਉਹਨਾਂ ਨੂੰ ਕਹੋ ਵੀ ਭਈ ਸਾਡੀ ਮੱਝ ਇਹ ਬਾਰਾਂ ਲੀਟਰ ਦੁੱਧ ਦਿੰਦੀ ਹੈ, ਤੁਸੀਂ ਚੌਦਾਂ ਲੀਟਰ ਵਾਲੀ ਸਾਡੀ ਜਿਹੜੀ ਇਹਦੀ ਦਾਦੀ ਮਾਂ ਦਾ ਰਿਕਾਰਡ ਹੋਊਗਾ ਉਹ ਟੀਕਾ ਭਰੋ।
ਹੂੰ।
ਹੌਲੀ ਹੌਲੀ ਬਰੀਡ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਜਾਊਗਾ।
ਹੂੰ। ਸੁਧਾਰ ਆਈ ਜਾਊ।
ਚਲੋ ਜੇ ਆਪਾਂ ਨੀਲੀ ਰਾਵੀ ਦੀਆਂ, ਚਲੋ ਜਮਾ ਪਿਓਰ ਨਹੀਂ ਲੈਂਦੇ ਆਪਾਂ, ਜਿਵੇਂ ਆਪਾਂ ਕਹਿੰਦੇ ਮਿਕਸ ਬਰੀਡ ਜੀ ਹੁੰਦੀ ਹੈਗੀ ਪਿੰਡਾਂ ਦੇ ਵਿੱਚ ਕੋਈ ਹੁੰਦੀ ਆਪਾਂ, ਤੇ ਉਹ ਲੈ ਲਈਆਂ ਜਾਂ ਮੁਰ੍ਹਾ ਨਸਲ ਦੀਆਂ ਲੈ ਲਈਆਂ, ਤੇ ਉਹ ਫਿਰ ਪਿਓਰ ਹੌਲੀ ਹੌਲੀ ਵੀਰੇ ਢਾਈ ਤਿੰਨ ਸਾਲ ਚ ਆਪਣੀ ਬਰੀਡ ਪੂਰੀ ਵਧੀਆ ਤਿਆਰ ਹੋ ਜਾਂਦੀ ਹੈ।
ਹੂੰ। ਹੂੰ। ਹੂੰ।
ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਦੋ ਨਸਲਾਂ ਜ਼ਿਆਦੇ ਆਪਾਂ ਨੂੰ ਹੁੰਦੀਆਂ ਨੇਗੀਆਂ ਵੀ ਇੱਕ ਨੀਲੀ ਰਾਵੀ ਤੇ ਇੱਕ ਮੋਹਰਾ, ਠੀਕ ਹੈ।
ਹੂੰ। ਹੂੰ। ਹੂੰ।
ਇਹ ਦੁੱਧ ਦਾ ਰਿਕਾਰਡ ਵੀ ਇਹਨਾਂ ਦਾ ਬਹੁਤ ਚੰਗਾ ਹੈਗਾ, ਆਪਣੇ ਕੋਲੇ ਮੋਹਰਾ ਤੇ ਨੀਲੀ ਰਾਵੀ ਹੈ।
ਠੀਕ ਹੈ ਭੈਣੇ, ਤੇ ਜਿੱਦਾਂ ਕਿ ਆਪਾਂ ਗੱਲ ਕਰਦੇ ਹਾਂ ਹੁਣ ਆਪਾਂ ਜਿਵੇਂ ਕਹਿੰਦੇ ਮੰਡੀਕਰਨ ਆਪਾਂ ਨੂੰ ਆਪ ਕਰਨਾ ਚਾਹੀਦਾ, ਵੀ ਉਹਦੇ 'ਚ ਆਪਾਂ ਨੂੰ ਕੀ ਬੈਨੀਫਿਟ ਹੁੰਦੇ ਨੇ?
ਬੈਨੀਫਿਟ ਵੀਰੇ ਇਹ ਚੀਜ਼ ਹੈ, ਹੁਣ ਮੰਨ ਕੇ ਚਲੋ ਆਪਾਂ ਪਿੰਡਾਂ ਦੇ ਵਿੱਚ ਦੁੱਧ ਪਾਉਣੇ ਆ, ਡੈਰੀਆਂ ਵਾਲੇ ਵੀਰ ਆਪਣੇ ਦੁੱਧ ਲੈ ਕੇ, ਉਹ ਵੀਰੇ ਇੱਕ ਦਿੱਕਤ ਹਮੇਸ਼ਾ ਹੀ ਰਹਿੰਦੀ ਹੈ, ਕਹਿਣਗੇ ਫੈਟ ਨਹੀਂ ਆਉਂਦੀ। ਹੁਣ ਚਲੋ ਮੰਨ ਕੇ ਚਲੋ ਆਪਣੇ ਕੋਲੇ ਵੀਹ ਮੱਝਾਂ ਨੇ ਹਨਾ, ਆਪਾਂ ਹੱਦੋਂ ਵੱਧ ਕੋਸ਼ਿਸ਼ ਕਰਦੇ ਆ ਇਹਨਾਂ ਨੂੰ ਘਰ ਦਾ ਦਾਣਾ ਵੀ ਪਾਉਣੇ ਆ, ਫੀਡ ਵੀ ਪਾਉਣੇ ਆ, ਜਿਹੜੀ ਹੁਣ ਕੱਲੀ ਆਪਾਂ ਕਾਰਗਲ ਫੀਡ ਪਾਉਣੇ ਆ, ਜੇ ਹੁਣ ਕਾਰਗਲ ਆਪਾਂ ਇਕੱਲੇ ਦੁੱਧ ਕੱਢਣ ਵਾਸਤੇ ਪਾਵਾਂਗੇ ਉਹ ਪਸ਼ੂ ਨੂੰ ਨੁਕਸਾਨ ਵੀ ਹੁੰਦਾ ਹੈ ਨਾ, ਕਿਉਂਕਿ ਉਹਨੇ ਪਸ਼ੂ ਦੇ ਹੱਡ ਕੱਢ ਦੇਣੇ ਨੇ।
ਹੂੰ। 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 ਹੁੰਦਾ ਹੈਗਾ।
ਹੁਣ ਵੀਰੇ ਅਸੀਂ ਨਾਲ ਨਾਲ ਲੇਟੀ ਵੀ ਪਾਉਣੇ ਆ ਤੇ ਜਿੰਨੀਆਂ ਦੇਸੀ ਚੀਜ਼ਾਂ ਵੀ, ਸ਼ੱਕਰ ਵੀ ਪਾਉਣੇ ਆ, ਗਰਮੀ ਦੇ ਵਿੱਚ ਸਾਡੀਆਂ ਮੱਝਾਂ ਦੁੱਧ ਨਹੀਂ ਟੁੱਟਦੀਆਂ।
ਹੂੰ।
ਕਿਉਂ ਮੈਨੂੰ ਇਹ ਤੁਸੀਂ ਹੁਣ ਦੇਖ ਸਕਦੇ ਹੋ ਜਿਵੇਂ ਮੱਝਾਂ ਬੈਠੀਆਂ ਨੇ, ਦਿਖਾ ਕੈਮਰਾ ਮਾਰ ਦੇ ਵੀਰੇ ਇੱਕ ਵਾਰੀ।
ਹੂੰ। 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 ਹੂੰ।
ਸਾਰੀ ਇਹਨਾਂ ਦੀ ਸਫਾਈ ਵੀ ਦਿਖਾ। ਜੇ ਹੁਣ ਥੱਲੇ ਬਈ ਇੰਨਾ ਨਾ ਗੰਦ ਪਿਆ, ਗੋਹਾ ਪਿਆ, ਮੱਛਰ ਨਾ ਦਾ ਪਸ਼ੂ ਬੈਠੇ, ਬੇਆਰਾਮੀ ਹੋਊਗੀ, ਦੁੱਧ ਵੀ ਟੁੱਟਣਗੀਆਂ, ਠੀਕ ਹੈ, ਤੇ ਫਿਰ ਪਸ਼ੂ ਉਹ ਹਿਸਾਬ ਨਾਲ ਆਪਾਂ ਨੂੰ ਦੁੱਧ ਦਊਗਾ ਵੀ ਨਹੀਂ, ਫਿਰ ਉਹ ਨਫਾ ਆਪਾਂ ਨੂੰ ਕਿਵੇਂ ਹੋਊਗਾ?
ਹੂੰ। ਹੂੰ।
ਨੁਕਸਾਨ ਹੀ ਨੁਕਸਾਨ ਹੈ।
ਕਿਵੇਂ ਨੁਕਸਾਨ ਨਹੀਂ।
ਬਾਕੀ ਫਿਰ ਆਪਾਂ ਗੱਲ ਕਰੀਏ ਦੁਬਾਰੇ ਮੰਡੀਕਰਨ ਦੀ। ਚਲੋ ਇਹ ਚੀਜ਼ ਹੁੰਦੀ ਆਪਣੇ ਪਿੰਡਾਂ ਵਿੱਚ, ਅਕਸਰ ਹੀ ਵੀਰ ਕਹਿ ਦਿੰਦੇ ਨੇ ਦੋਜੀ ਵੀ ਭਾਈ ਤੁਹਾਡੀ ਤਾਂ ਫੈਟ ਨਹੀਂ ਆਉਂਦੀ।
ਹੂੰ।
ਪੰਜਾਹ, ਪਚਵੰਜਾ, ਬਵੰਜਾ, ਤਰਵੰਜਾ ਰੁਪਏ ਇੰਨਾ ਕੁ ਦੁੱਧ ਆਪਣਾ ਮਸਾਂ ਰੱਖਿਆ ਜਾਂਦਾ ਹੈ ਨਾ।
ਮਸਾਂ ਰੱਖਿਆ।
ਮੰਡੀਕਰਨ ਦਾ ਆਪਾਂ ਨੂੰ ਇਹ ਚੀਜ਼ ਫਾਇਦਾ, ਇੱਕ ਤਾਂ ਆਪਦੇ ਪ੍ਰੋਡਕਟ ਬਣਾ ਕੇ ਆਪ ਸੇਲ ਕਰੋ, ਠੀਕ ਹੈ, ਮੰਨ ਕੇ ਚੱਲੋ ਤੁਸੀਂ ਆਪਦੀ ਮੱਖਣੀ ਬਣਾਓ।
ਆਪ ਸੇਲ ਕਰੋ।
ਹੁਣ ਜਿਵੇਂ ਦੁੱਧ ਦੀ ਕਰੀਮ ਆ, ਡੈਰੀਆਂ ਦੇ ਉੱਪਰ ਚਾਰ ਸੌ ਰੁਪਏ ਕਿਲੋ ਵਿਕ ਰਹੀ ਹੈ, ਠੀਕ ਹੈ, ਤੁਸੀਂ ਮੱਖਣੀ ਬਣਾਓ, ਬਾਕੀ ਕਰੀਮ ਤੋਂ ਫਿਰ ਆਪਾਂ ਮੱਖਣੀ ਬਣਾਵਾਂਗੇ, ਇਹ ਪਿਓਰ ਮੱਖਣੀ ਹੋਊਗੀ, ਠੀਕ ਹੈ।
ਹੂੰ। ਹੂੰ। ਪਿਓਰ ਮੱਖਣੀ।
ਮੱਖਣੀ ਬਣਾ ਕੇ ਸੇਲ ਕਰੋ, ਦਹੀਂ ਬਣਾ ਕੇ ਸੇਲ ਕਰੋ। ਆਪਣੇ ਜਿਹੜਾ ਨੇੜੇ ਕੋਈ ਸ਼ਹਿਰ ਲੱਗਦਾ ਉੱਥੇ ਦਸ ਪੰਦਰਾਂ ਘਰ ਵਧੀਆ ਲਾਓ, ਤੁਹਾਡਾ ਸੱਤਰ ਅੱਸੀ ਰੁਪਏ ਦੁੱਧ ਜਾਊਗਾ।
ਹੂੰ।
ਆਪਣੀ ਮਿਹਨਤ ਹੈ, ਜੇ ਆਪਾਂ ਮਿਹਨਤ ਕਰਾਂਗੇ ਤਾਂ ਬਚਤ ਹੀ ਬਚਤ ਹੈ ਵੀਰੇ।
ਮਿਹਨਤ ਆ।
ਤੁਹਾਨੂੰ ਕਦੇ ਵੀ ਮੈਂ ਇਹ ਕਹਿ ਸਕਦੇ ਆ ਘਾਟਾ ਨਹੀਂ ਹੋਊਗਾ ਇਹ ਕਿੱਤੇ ਦੇ ਵਿੱਚ।
ਹੂੰ। ਵੀ ਜੇਕਰ ਭੈਣ ਮੰਨੀਏ ਵੀ ਜੇ ਆਪਾਂ ਨੂੰ ਮਤਲਬ ਮਹੀਨੇ ਦਾ ਦੋ ਲੱਖ ਰੁਪਏ ਦਾ ਅੱਧ ਬਚਦਾ ਉਹਦੇ ਚ,
ਅੱਧ ਬਚਦਾ ਵੀਰੇ, ਆਪਾਂ ਅੱਧ ਤੋਂ ਵੀ ਜ਼ਿਆਦਾ ਕੱਢ ਸਕਦੇ ਆ ਜੇ ਆਪਾਂ ਮੰਡੀਕਰਨ ਆਪ ਕਰਾਂਗੇ ਤੇ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ।
ਵੀ ਮੰਡੀ ਕਰਨਾ ਆਪ ਕਰੀਏ।
ਹੁਣ ਜਿਵੇਂ ਮੈਂ ਪਹਿਲਾਂ ਕਿਹਾ ਸੀ ਵੀ ਜੇ ਮੈਂ ਕਿਸੇ ਦੇ ਪਿੱਛੇ ਲੱਗ ਕੇ ਪਸ਼ੂ ਰੱਖ ਲਏ, ਠੀਕ ਹੈ, ਸਾਂਭ ਸੰਭਾਲ ਮੈਂ ਕਰੀ ਨਹੀਂ, ਠੀਕ ਹੈ, ਫਿਰ ਉਹ ਕੀ ਹੋਊਗਾ ਵੀ ਪਸ਼ੂ ਨੇ ਫਿਰ ਦੁੱਧ ਵੀ ਟੁੱਟਣਾ ਤੇ ਫਿਰ ਉਹਨੇ ਖਾਣਾ ਪੀਣਾ ਵੀ ਬੰਦ ਕਰ ਦੇਣਾ।
ਹੂੰ। ਹੂੰ।
ਇਹ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਆਪਣਾ ਨੁਕਸਾਨ ਵੀ ਹੋਊਗਾ, ਪਸ਼ੂ ਨੂੰ ਬਿਮਾਰੀਆਂ ਵੀ ਲੱਗਣਗੀਆਂ। ਆਪਾਂ ਨੂੰ ਉਹਦੇ ਬਾਰੇ ਜਾਣਕਾਰੀ ਹੈ ਨਹੀਂ ਵੀਰੇ।
ਹੂੰ।
ਜਦੋਂ ਆਪਾਂ ਨੂੰ ਇਹ ਚੀਜ਼ਾਂ ਦੇ ਵੱਲ ਆਪਣਾ ਮਨ ਰੁਚੀ, ਆਪਣਾ ਰੁਝਾਨ ਪਸ਼ੂਆਂ ਦੇ ਵਿੱਚ ਹੋਊਗਾ ਵੀ ਇਹ ਅਸੀਂ ਕਿੱਤਾ ਕਰਨ, ਸ਼ੌਂਕ ਹੋਊਗਾ, ਫਿਰ ਅਸੀਂ ਘਾਟਾ ਕਦੇ ਵੀ ਨਹੀਂ ਖਾ ਸਕਦੇ ਹੈਗੇ, ਕਦੇ ਵੀ ਨਹੀਂ ਖਾ ਸਕਦੇ, ਹਨਾ।
ਹੂੰ।
ਮੈਨੂੰ ਤਾਂ ਹੋਇਆ ਨਹੀਂ, ਕਿਉਂਕਿ ਮੇਰਾ ਮੰਨ ਕੇ ਚਲੋ ਆਪਦੇ ਬੱਚਿਆਂ ਵਾਂਗੂ ਜਿਹੜੀਆਂ ਹੁਣ ਕੱਟੀਆਂ ਹੁੰਦੀਆਂ ਨੇ ਉਹਨਾਂ ਨਾਲ ਪਿਆਰ ਹੈ, ਕਟਰੂਆਂ ਨਾਲ ਸਾਰੇ।
ਹੂੰ।
ਹੁਣ ਬਾਕੀ ਨਾਲ ਨਾਲ ਸਾਡਾ ਬੱਕਰੀਆਂ ਦਾ ਵੀ ਫਾਰਮ ਹੈ, ਕੱਲੀਆਂ ਮੱਝਾਂ ਦਾ ਨਹੀਂ, ਬੱਕਰੀਆਂ ਦਾ ਵੀ ਫਾਰਮ ਹੈ।
ਹੂੰ।
ਦੋ ਬੱਕਰੀਆਂ ਤੋਂ ਅਸੀਂ ਕੰਮ ਸਟਾਰਟ ਕੀਤਾ ਸੀ, ਠੀਕ ਹੈ, ਅੱਜ ਆਪਣੇ ਕੋਲੇ ਚਾਲੀ ਪੰਜਾਹ ਬੱਕਰੀਆਂ ਨੇ।
ਹੂੰ। ਹੂੰ।
ਤੇ ਉਹ ਵੀ ਇਸੇ ਤਰ੍ਹਾਂ ਹੀ ਹੋਇਆ ਸੀ ਸਾਰਾ, ਜਿਵੇਂ ਦੋ ਬੱਕਰੀਆਂ ਆਪਾਂ ਉਹ ਕੋਈ ਬਰੀਡ ਦੀਆਂ ਨਹੀਂ ਲੈ ਕੇ ਆਂਦੇ ਸੀ, ਨਾਰਮਲ ਬੱਕਰੀ ਲੈ ਕੇ ਆਏ ਸੀ ਅਸੀਂ ਪੰਜ ਪੰਜ ਹਜ਼ਾਰ ਦੀਆਂ।
ਹੂੰ।
ਉਹ ਕੀ ਹੋਇਆ ਵੀ ਇੱਕ ਵੀਰ ਨੇ ਸਾਨੂੰ ਆ ਕੇ ਕਿਹਾ ਵੀ ਭੈਣੇ ਤੁਸੀਂ ਬਰੀਡ ਤੇ ਕੰਮ ਕਰਨਾ ਸੀ।
ਹੂੰ।
ਮੇਰਾ ਉਹ ਵੀਰ ਨੂੰ ਇਹ ਸੰਭਾਲ ਸੀ ਵੀ ਵੀਰੇ ਦੇਖੋ ਅਸੀਂ ਚਲੋ ਮੰਨ ਲਓ ਵੀਹ ਵੀਹ ਹਜ਼ਾਰ ਦੀ, ਪੱਚੀ ਪੱਚੀ ਹਜ਼ਾਰ ਦੀ, ਜੇ ਆਪਾਂ ਜ਼ਿਆਦਾ ਬਰੀਡ ਦੀ ਬੱਕਰੀ ਲਵਾਂਗੇ ਪੰਜਾਹ ਹਜ਼ਾਰ ਤੱਕ ਵੀ ਬੱਕਰੀ ਤੋਂ ਮਹਿੰਗੀ ਵੀ ਪਈਆਂ ਨੇ, ਕਿਉਂਕਿ ਉਹ ਹੁੰਦਾ ਵੀ ਜਿਵੇਂ ਬਰੀਡ ਦੇ ਹਿਸਾਬ ਨਾਲ ਜਿਹੜੀ ਨਸਲ ਵੀ ਜ਼ਿਆਦਾ ਵਧੀਆ ਹੈਗੀ ਹੈ ਨਾ, ਕੁਆਲਿਟੀ ਜਿਵੇਂ ਆਪਾਂ ਕਹਿ ਸਕਦੇ ਹਾਂ, ਫਿਰ ਉਸ ਹਿਸਾਬ ਨਾਲ ਰੇਟ ਵੀ ਹੋਊਗਾ।
ਮਹਿੰਗੀ ਪਈਆਂ। ਹੂੰ। ਰੇਟ ਵੀ ਹੋਊਗਾ।
ਤੇ ਫਿਰ ਜਦੋਂ ਅਸੀਂ ਲਿਆਂਦੀ ਆ ਵੀ ਮੈਂ ਕਿਹਾ ਵੀਰੇ ਸਾਨੂੰ ਸੰਭਣ ਦਾ ਇਹਨਾਂ ਦਾ ਪਤਾ ਨਹੀਂ ਹੈਗਾ, ਤੇ ਅਸੀਂ ਲਿਆਂਦੀਆਂ ਚਲੋ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀਆਂ ਲਿਆਂਦੀਆਂ, ਪੰਜਾਹ ਹਜ਼ਾਰ ਦੀਆਂ ਦੋ ਬੱਕਰੀਆਂ ਲਿਆਂਦੀਆਂ।
ਹੂੰ। ਹੂੰ।
ਅਸੀਂ ਉਹਨਾਂ ਨੂੰ ਦਾਣੇ ਪਾਤੇ, ਉਦੋਂ ਬਾਅਦ ਪਿਆ ਤਾਂ ਪਾਣੀ, ਉਹਨਾਂ ਨੂੰ ਹੋ ਜੂ ਫਰੇਮਾ ਫਰੇਮਾ ਹੋ ਕੇ ਉਹ ਮਰ ਜਾਣਗੀਆਂ। ਅਸੀਂ ਕਹਿੰਦੇ ਸਾਨੂੰ ਤਾਂ ਭਾਈ ਨੁਕਸਾਨ ਹੋ ਗਿਆ ਇਹਨਾਂ ਦੇ ਵਿੱਚ ਨਾ।
ਨੁਕਸਾਨ ਹੋ ਗਿਆ ਇਹਨਾਂ ਨੂੰ।
ਫਿਰ ਅਸੀਂ ਕਦੇ ਵੀ ਉਹ ਕਾਰੋਬਾਰ ਨਾ ਤਾਂ ਕਰਨਾ, ਨਾ ਹੀ ਫਿਰ ਅਸੀਂ ਅੱਗੇ ਕਿਸੇ ਨੂੰ ਕਹਾਂਗੇ ਵੀ ਇਹ ਕਾਰੋਬਾਰ ਤੁਸੀਂ ਕਰ ਲਓ।
ਹੂੰ। ਇਹ ਭੈਣੇ ਫਿਰ ਜਿਵੇਂ ਚਲੋ ਬੱਕਰੀਆਂ ਦੀ ਗੱਲ ਚੱਲ ਪਈ, ਇਹ ਵਿੱਚ ਫਿਰ ਲੋਕਾਂ ਨੇ ਬਹੁਤ ਕਿਹਾ ਹੋਣਾ ਵੀ ਇਹ ਕੀ ਕੰਮ ਵੱਢ ਲਿਆ, ਇਹ ਕੀ ਕਰ ਲਿਆ ਹਨਾ, ਵੀ ਤਾਨੇ ਮਿਹਣੇ ਜਿਹੇ ਮਾਰੇ ਹੋਣੇ।
ਲੋਕਾਂ ਨੇ ਤਾਂ ਵੀਰੇ ਬਹੁਤ ਗੱਲਾਂ ਕੀਤੀਆਂ ਕਿ ਇਹ ਵੀ ਜੱਟਾਂ ਜ਼ਿਮੀਂਦਾਰਾਂ ਵਾਲਾ ਕੰਮ ਨਹੀਂ ਹੈਗਾ, ਪਰ ਮੇਰੀ ਸੋਚ ਨਹੀਂ ਹੈਗੀ।
ਹੂੰ।
ਕਹਿੰਦੇ ਵੀ ਬੰਦੇ ਦੀ ਸੋਚ ਹੈ ਜਿਹੜੀ ਉਹ ਛੋਟੀ ਵੱਡੀ ਹੋ ਸਕਦੀ ਹੈ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੈਗਾ।
ਹੂੰ।
ਤੇ ਜੇ ਆਪਾਂ ਦਸਾਂ ਨੌਹਾਂ ਦੀ ਕਿਰਤ ਕਰਕੇ ਰੋਟੀ ਖਾਂਦੇ ਹਾਂ ਹਨਾ, ਉਹਦੇ ਨਾਲੋਂ ਚੰਗਾ ਕੁਝ ਵੀ ਨਹੀਂ ਹੈਗਾ, ਠੀਕ ਹੈ।
ਹੂੰ।
ਕਿ ਵੀ ਜੇ ਕਿਸੇ ਦੇ ਅੱਗੇ ਹੱਥ ਅੱਡਾਂਗੇ, ਅਗਲਾ ਕਹਿੰਦਾ ਕੰਮ ਕਰਕੇ ਨਹੀਂ ਖਾ ਸਕਦਾ ਇਹ। ਆਪਾਂ ਦਸਾਂ ਨੌਹਾਂ ਦੀ ਵੀਰੇ ਕਿਰਤ ਕਰੀ ਆ, ਦੋ ਤੋਂ ਚਾਲੀ ਪੰਜਾਹ ਬੱਕਰੀਆਂ ਬਣਾਈਆਂ ਨੇ, ਇੱਕ ਮੱਝ ਤੋਂ ਆਪਾਂ ਕੰਮ ਸਟਾਰਟ ਕੀਤਾ ਸੀ ਤੇ ਆਪਣੇ ਕੋਲ ਅੱਜ ਵੀਹ ਪੱਚੀ ਮੱਝਾਂ ਨੇਗੀਆਂ।
ਸਹੀ ਗੱਲ।
ਬਾਕੀ ਆਪਾਂ ਬਰੀਡ ਤੇ ਹੁਣ ਕੰਮ ਕਰ ਰਹੇ ਹਾਂ ਹਨਾ।
ਹੂੰ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਮੰਨ ਕੇ ਚੱਲੋ ਸਾਰੀ ਮੇਰੇ ਇਕੱਲੇ ਤੇ ਬਰੀਡ ਹੋਊਗੀ ਹਨਾ।
ਇਹ ਵੀ ਭੈਣੇ ਹਨਾ ਇੱਕ ਮੱਝ ਤੋਂ ਕੰਮ ਸਟਾਰਟ ਕੀਤਾ ਸੀਗਾ?
ਇਹ ਵੀਰੇ ਇੱਕ ਮੱਝ ਤੋਂ ਮੈਂ ਕੰਮ ਸਟਾਰਟ ਕੀਤਾ ਸੀ, ਇੱਕ ਆਪਣੇ ਘਰੇ ਹੈਗੀ ਸੀ, ਇੱਕ ਆਪਾਂ ਮੱਝ ਕੱਟੂ ਤੋਂ ਲੈ ਕੇ ਆਏ ਸੀ।
ਠੀਕ ਹੈ।
ਹਾਂ,
ਇਹ ਵੀ ਹੌਲੀ ਹੌਲੀ ਕਿਵੇਂ ਵੀ ਪ੍ਰੋਸੈਸ ਵਧਾਇਆ ਵੀ ਇੱਕ ਮੱਝ?
ਵਧਾਉਣ ਵੀਰੇ ਜਦੋਂ ਆਪਣੀ ਸੋਚ ਹੁੰਦੀ ਹੈ ਨਾ, ਜਿਹੜਾ ਕਹਿੰਦੇ ਸੁਪਨਾ ਹੁੰਦਾ ਉਹ ਵੱਡਾ ਹੀ ਦੇਖਣਾ ਚਾਹੀਦਾ ਹਮੇਸ਼ਾ ਬੰਦੇ ਨੂੰ।
ਹੂੰ।
ਜੇ ਆਪਾਂ ਹੁਣ ਜਿਵੇਂ ਕਹਿੰਦੇ ਨੇ ਵੀ ਸੁੱਤੇ ਪਏ ਨੂੰ ਬਈ ਚਾਰ ਵਜੇ ਸੁਪਨਾ ਆ ਗਿਆ, ਉਹ ਕਿਵੇਂ ਪੂਰੇ ਹੋਣਗੇ? ਉਹ ਤਾਂ ਆਪਣੀ ਅੱਖਾਂ ਖੁੱਲੀਆਂ 'ਚ ਸੁਪਨੇ ਹੀ ਨਹੀਂ ਹੈਗੇ, ਉਹ ਤਾਂ ਆਪਾਂ ਨੂੰ ਸੁੱਤੇ ਪਏ ਨੂੰ ਸੁਪਨੇ ਆਏ ਨੇ।
ਕਿਵੇਂ ਪੂਰੇ ਹੋਣਗੇ?
ਜਿਹੜੇ ਵੀਰੇ ਜਾਗਦੀ ਅੱਖਾਂ ਨਾਲ ਵੱਡੇ ਸੁਪਨੇ ਦੇਖਾਂਗੇ, ਉਹ ਵੱਡੇ ਸੁਪਨੇ ਦੀ ਦੌੜ ਦੇ ਵਿੱਚ ਆਪਾਂ ਭੱਜੀ ਜਾਵਾਂਗੇ, ਭੱਜੇ ਉਹ ਪੂਰੇ ਹੋਣਗੇ।
ਹੂੰ। ਹੂੰ।
ਵਾਹਿਗੁਰੂ ਆਪਣੀ ਇੱਕ ਦਿਨ ਤਾਂ ਜ਼ਰੂਰ ਸੁਣਦਾ। ਕਹਿੰਦੇ ਲਾਈਨ 'ਚ ਲੱਗੇ ਰਹੋ, ਵਾਰੀ ਤਾਂ ਜ਼ਰੂਰ ਆਊਗੀ ਨਾ।
ਜ਼ਰੂਰ ਆਊਗੀ।
ਠੀਕ ਹੈ ਵੀਰੇ, ਮੇਰੀ ਤਾਂ ਇਹੀ ਕਹਿਣਾ ਵੀ ਮਿਹਨਤ ਨਾਲ ਕੰਮ ਕਰੋ, ਆਪਦੀ ਦਸਾਂ ਨੌਹਾਂ ਦੀ ਕਿਰਤ ਕਰੋ ਤੇ ਮਨ ਲਾ ਕੇ ਆਪਦਾ ਕੰਮ ਕਰੋ। ਕੋਈ ਵੀ ਕਿੱਤਾ ਕਦੇ ਫੇਲ ਨਹੀਂ ਹੋ ਸਕਦਾ, ਚਾਹੇ ਕੰਮ ਕੋਈ ਵੀ ਹੈ, ਕੋਈ ਵੀ ਕੰਮ ਕਰਦੇ ਹਾਂ ਆਪਾਂ, ਪਰ ਆਪਣੇ ਪੰਜਾਬ ਵਰਗੀ ਮੌਜ ਵੀਰੇ ਕਿਤੇ ਨਹੀਂ ਹੈਗੀ।
ਹੂੰ। ਹੂੰ।
ਚਾਹੇ ਆਲ ਦੁਨੀਆ ਤੇ ਸਾਰੀ ਕਿਤੇ ਘੁੰਮ ਕੇ ਦੇਖ ਲਓ, ਬਾਹਰਲੀਆਂ ਕੰਟਰੀਆਂ 'ਚ ਵੀ ਚਲੇ ਜਾਓ ਤੇ ਉਧਰ ਵੈਸੇ ਬੈਠੇ ਵੀ ਆਪਾਂ ਪੰਜਾਬ ਲਈ ਤਰਸਦੇ ਹਾਂ।
ਹੂੰ।
ਮੈਂ ਤਾਂ ਇੱਥੇ ਵੀ ਵੀਰੇ ਸਾਡੀਆਂ ਸਰਕਾਰਾਂ ਨੂੰ ਜ਼ਿੰਮੇਵਾਰ ਮੰਨਦੀ ਹਾਂ, ਕਿਉਂਕਿ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਨਹੀਂ ਹੈਗਾ ਹਨਾ, ਤੇ ਸਾਡੇ ਬੱਚਿਆਂ ਨੂੰ ਇੱਥੇ ਕੋਈ ਮੰਨ ਲਓ ਸਬਸਿਡੀਆਂ ਦੇ, ਵਧੀਆ ਸਬਸਿਡੀਆਂ ਦੇ ਕੋਈ ਲੋਨ ਦੇਣ ਲਈ ਕੋਈ ਕਹਿ ਕਹਿ ਤਾਂ ਦਿੰਦੇ ਨੇ, ਕਹਿਣਾ ਬਹੁਤ ਸੌਖਾ ਕਿ ਲੋਨ ਮਿਲ ਰਹੇ ਨੇ ਵੀਰੇ, ਫਾਰਮੈਲਿਟੀਆਂ ਬਹੁਤ ਜ਼ਿਆਦਾ, ਠੀਕ ਆ, ਉਹ ਪੂਰੀਆਂ ਨਹੀਂ ਬੰਦਾ, ਛੋਟਾ ਬੰਦਾ ਵਿਚਾਰਾ ਕਿ ਜਿਹਦੇ ਕੋਲ ਹੁਣ ਜ਼ਮੀਨ ਹੈ ਨਹੀਂ, ਉਹ ਕਿੱਥੋਂ ਪੂਰੀਆਂ ਕਰ ਦੂਗਾ।
ਤਰਸਦੇ ਆ। ਹੂੰ। ਹੂੰ। ਬਹੁਤ ਜ਼ਿਆਦੇ ਨੇ। ਹੂੰ।
ਮਨ ਹਰੇਕ ਦਾ ਹੁੰਦਾ ਵੀ ਮੈਂ ਚਲੋ ਦੋ ਚਾਰ ਮੱਝਾਂ ਰੱਖ ਲਾਂ, ਵੀਰੇ ਲੋਨ ਨਹੀਂ ਮਿਲਦਾ ਹੈਗਾ, ਨਹੀਂ ਮਿਲਦਾ।
ਨਹੀਂ ਮਿਲਦਾ।
ਆਮ ਬੰਦੇ ਨੂੰ ਆਧਾਰ ਕਾਰਡ ਤੇ ਕਿਹੜਾ ਲੋਨ ਦਿੰਦਾ? ਕੋਈ ਨਹੀਂ ਦਿੰਦਾ।
ਤੇ ਜੇ ਭੈਣੇ ਕਿਸੇ ਨੇ ਇਹ ਕੰਮ ਕਰਨਾ, ਕੋਈ ਘਾਟੇ ਵਾਲਾ ਸੌਦਾ ਤਾਂ ਨਹੀਂ ਹੈਗਾ?
ਬਿਲਕੁਲ ਵੀਰੇ, ਘਾਟੇ ਵਾਲਾ ਸੌਦਾ ਨਹੀਂ। ਮੇਰਾ ਤਾਂ ਇਹ ਚੀਜ਼ ਹੈ ਵੀ ਜੇ ਕਿਸੇ ਕੋਲੇ ਪੈਸੇ ਹੈ ਨਹੀਂ, ਤੁਸੀਂ ਦੋ ਕੱਟੀਆਂ ਲੈ ਲਓ, ਤੁਸੀਂ ਉਹਦੀ ਸਾਲ ਵਧੀਆ ਦੱਬ ਕੇ ਮਿਹਨਤ ਕਰੋ, ਡੇਢ ਕੁ ਸਾਲ ਦੀ ਕੱਟੀ ਲੈ ਲਓ, ਡੇਢ ਸਾਲ ਦੇ ਵਿੱਚ ਉਹ ਦੋ ਕੱਟੀਆਂ ਤੁਹਾਡੀਆਂ ਝੋਟੀਆਂ ਬਣ ਜਾਣਗੀਆਂ।
ਹੂੰ। ਹੂੰ।
ਮੰਨ ਕੇ ਚੱਲੋ ਡੇਢ ਕੁ ਸਾਲ ਸਾਂਭ ਕੇ ਤੁਹਾਡੀਆਂ ਉਹ ਦੋ ਦੋ ਲੱਖ ਦੀਆਂ ਵੀ ਤਿਆਰ ਹੋ ਸਕਦੀਆਂ, ਉਹ ਤੁਹਾਡੀ ਮਿਹਨਤ ਹੈ।
ਹੂੰ। ਵੀ ਜੇ ਅੱਜ ਵੀਹ ਹਜ਼ਾਰ ਦੀ ਕੱਟੀ ਲਈ ਆ ਤਾਂ ਕੱਲ ਨੂੰ ਪੰਜਾਹ ਸੱਠ ਹਜ਼ਾਰ ਦੀ ਹੈਗੀ ਆ।
ਹਾਂ, ਪੰਜਾਹ ਸੱਠ ਹਜ਼ਾਰ ਦੀ ਵੀਰੇ ਹੈਗੀ ਆ। ਬਾਕੀ ਇਹ ਚੀਜ਼ ਹੈਗੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਡੀ ਮਿਹਨਤ ਹੈਗੀ, ਤੁਸੀਂ ਕਿਸ ਹਿਸਾਬ ਨਾਲ ਮਿਹਨਤ ਕਰਨੀ ਆ ਹਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਦੋ ਦੋ ਲੱਖ ਦੀਆਂ ਵੀ ਤਿਆਰ ਹੋ ਸਕਦੀਆਂ ਨੇ ਹਨਾ, ਉਹ ਆਪਣੀ ਮਿਹਨਤ ਹੈ।
ਹੂੰ। ਹੋ ਸਕਦੀਆਂ ਨੇ। ਉਹ ਮਿਹਨਤ ਆ। ਤੇ ਭੈਣੇ ਆਖਰੀ ਸੁਨੇਹਾ ਤੁਹਾਡਾ ਕੀ ਹੋਊਗਾ?
ਵੀਰੇ ਮੇਰਾ ਇਹੀ ਸੁਨੇਹਾ ਸਾਰੀਆਂ ਮੇਰੀਆਂ ਭੈਣਾਂ ਨੂੰ, ਕਿਉਂਕਿ ਹੁਣ ਘਰਾਂ ਦੇ ਵਿੱਚ ਵੀਰ ਤਾਂ ਉਹਨਾਂ ਨੂੰ ਬਾਹਰ ਦਾ ਕੰਮ ਵੀ ਹੁੰਦਾ, ਜੇ ਅਸੀਂ ਭੈਣਾਂ ਹੀ ਅੱਗੇ ਆ ਕੇ ਕੰਮ ਕਰਾਂਗੇ ਤਾਂ ਹੀ ਇਹ ਕਿੱਤੇ ਸਕਸੈਸਫੁਲ ਹੋ ਸਕਦੇ ਨੇ ਹਨਾ।
ਹੂੰ।
ਤੇ ਇਕੱਲੇ ਵੀਰ ਵੀ ਨਹੀਂ ਹੁਣ ਇਹ ਕੁਝ ਕਰ ਸਕਦੇ ਨੇ ਜੇ ਆਪਾਂ ਇਕੱਲੇ ਵੀਰਾਂ ਤੇ ਸਿੱਟਦੀ, ਕਿਉਂਕਿ ਉਹਨਾਂ ਦੇ ਉਹਨਾਂ ਕੋਲ ਬਾਹਰ ਦੇ ਵੀ ਕੰਮ ਹੁੰਦੇ ਨੇ, ਉਹਨਾਂ ਨੇ ਖੇਤੀ ਦਾ ਵੀ ਕਰਨਾ।
ਹੂੰ।
ਚਲੋ ਜਿਸ ਵੀਰਾਂ ਨੇ ਕੋਈ ਹੋਰ ਕਾਰੋਬਾਰ ਕੀਤੇ ਨੇ, ਚਲੋ ਵੀਰੇ ਨਾ ਬਾਹਲੇ ਤੁਸੀਂ ਇੱਕ ਇੱਕ ਪਸ਼ੂ ਤਾਂ ਆਪਦੇ ਘਰ ਦੇ ਦੁੱਧ ਲੱਸੀ ਦਹੀਂ ਵਾਸਤੇ ਘਰੇ ਰੱਖ ਸਕਦੇ ਆਪਾਂ।
ਹੂੰ।
ਤੇ ਕਿਉਂ ਵੀਰੇ ਜ਼ਹਿਰਾਂ ਖਾ ਰਹੇ ਹੋ, ਕਿਉਂ ਨਕਲੀ ਚੀਜ਼ਾਂ ਹਨਾ? ਡੇਲੀ ਕਿਤੇ ਨਾ ਕਿਤੇ ਖਬਰ ਆਉਂਦੀ ਆ ਦੁੱਧ ਫੜਿਆ ਗਿਆ ਨਕਲੀ, ਪਨੀਰ ਫੜਿਆ ਗਿਆ ਨਕਲੀ ਹਨਾ।
ਹੂੰ।
ਤੇ ਵੀਰੇ ਆਪਦੇ ਬੱਚਿਆਂ ਨੂੰ ਵਧੀਆ ਖਾਣ ਪੀਣ ਦਿਓ। ਹਰੇਕ ਦੇਖੋ ਹੁਣ ਬੱਚਿਆਂ ਨੂੰ ਲੀਵਰ ਦੀ ਪ੍ਰੋਬਲਮ ਆ ਰਹੀ ਹੈ ਹਨਾ, ਤੇ ਲੇਜ ਕੁਰਕੁਰੇ ਨਾ ਖਵਾਓ ਉਹਦੇ ਬੱਚਿਆਂ ਨੂੰ। ਵੀਰ ਬਣ ਕੇ ਮੇਰੀਆਂ ਭੈਣਾਂ ਨੂੰ ਮੇਰੀ ਇਹੀ ਬੇਨਤੀ ਆ ਕਿ ਆਪਦੇ ਘਰ ਦੇ ਵਿੱਚ ਆਪਦੇ ਘਰ ਦੇ ਵਾਸਤੇ ਦੁੱਧ ਪੀਣ ਲਈ ਇੱਕ ਮੱਝ ਜ਼ਰੂਰ ਰੱਖੋ, ਬਸ ਇਹੀ ਸੁਨੇਹਾ ਵੀਰੇ।
ਹੂੰ। ਹੂੰ, ਜ਼ਰੂਰ ਰੱਖੋ।
ਤੇ ਮੈਂ ਇਹੀ ਕਹਿੰਦੀ ਆ, ਦੁਬਾਰੇ ਫੇਰ ਇਹੀ ਕਹਿੰਦੀ ਆ ਵੀ ਜੇ ਤੁਸੀਂ ਕੰਮ ਸਟਾਰਟ ਕਰਨਾ, ਘਾਟੇ ਦਾ ਸੌਦਾ ਇਹ ਬਿਲਕੁਲ ਵੀ ਨਹੀਂ ਹੈਗਾ ਹਨਾ, ਤੁਹਾਨੂੰ ਵਾਧਾ ਹੀ ਦਊਗਾ, ਪਰ ਕੰਮ ਲਗਨ ਨਾ ਕਰੋ, ਮਿਹਨਤ ਕਰੋ।
ਹੂੰ। ਲਗਨ ਨਾ ਕਰੋ।
ਧੰਨਵਾਦ ਵੀਰੇ ਸਾਰਿਆਂ ਦਾ।
ਠੀਕ ਹੈ ਭੈਣੇ।
ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਨਵਾਂ ਚੈਨਲ ਹੈ ਵੀਰੇ ਦਾ ਵਿਚਾਰੇ ਦਾ, ਇਹ ਆਇਆ ਸੀਗਾ ਚੈਨਲ, ਕਹਿੰਦਾ ਭੈਣੇ ਵੀ ਜੇ ਕਿਸੇ ਨੂੰ ਫੋਨ ਕਰਦੇ ਆ, ਉਹ ਲੋਕ ਪਹਿਲਾਂ ਪਤਾ ਕੀ ਕਰਦੇ, ਜਦੋਂ ਹੁਣ ਚਲੋ ਮੰਨ ਲਓ ਅਸੀਂ ਵੀ ਕੰਮ ਸਟਾਰਟ ਕੀਤਾ ਸੀ, ਉਦੋਂ ਵਿਊ ਕੀ ਹੁੰਦਾਗਾ, ਪੰਜਾਹ ਸੱਠ ਵਿਊ ਹੁੰਦੇ ਨੇ ਵੀਰੇ।
ਹੂੰ।
ਮਿਹਨਤ ਹਰ ਇੱਕ ਬੰਦਾ ਕਰਦਾ। ਇਹ ਭਰਾ ਵੀ ਸਾਡੇ ਕੋਲ ਆਏ ਵੀ ਭੈਣੇ ਮੈਂ ਵੀਡੀਓ ਬਣਾਉਣੀ ਆ। ਵੀਰੇ ਜਦੋਂ ਕੋਈ ਨਵਾਂ ਮੁੰਡਾ ਸਾਡਾ ਇਹੋ ਜਿਹਾ ਕੰਮ, ਇਹ ਮਿਹਨਤ ਕਰ ਰਿਹਾ ਵਿਚਾਰਾ ਹਨਾ, ਸਪੋਰਟ ਜ਼ਰੂਰ ਕਰਿਆ ਕਰੋ ਭਰਾ ਬਣ ਕੇ।
ਹੂੰ। ਜ਼ਰੂਰ ਕਰਿਆ ਕਰੋ।
ਤੁਹਾਡੇ ਇੱਕ ਲਾਈਕ ਨਾਲ ਤੇ ਵੀ ਮੰਨ ਕੇ ਚਲੋ ਜੇ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਕਿਸੇ ਦੀ ਮੰਨ ਕੇ ਚਲੋ ਜ਼ਿੰਦਗੀ ਬਦਲਦੀ ਆ ਹਨਾ, ਤੇ ਤੁਹਾਨੂੰ ਵੀਰੇ ਫਰਕ ਕੋਈ ਨਹੀਂ ਪੈਂਦਾ, ਅਗਲੇ ਦੀ ਜ਼ਿੰਦਗੀ ਬਦਲ ਜਾਂਦੀ ਹੈ ਹਨਾ।
ਹੂੰ, ਵੀ ਤੁਹਾਨੂੰ ਫਰਕ ਕੋਈ ਨਹੀਂ ਪੈਂਦਾ ਅਗਲੇ। ਹੂੰ।
ਕਿਉਂਕਿ ਕੁਛ ਬੱਚੇ ਵਿਚਾਰੇ ਸਾਡੇ ਭਰਾ ਦੇ ਪਰਿਵਾਰ ਪਾਲਣ ਲਈ ਕਰ ਰਹੇ ਨੇ ਹਨਾ, ਕੁਛ ਕਿਵੇਂ ਮਰਜ਼ੀ ਲਾ ਲਓ, ਹਰ ਇੱਕ ਦੀ ਕੋਈ ਮਜਬੂਰੀ ਵੀ ਹੋ ਸਕਦੀ ਹੈ ਹਨਾ।
ਹੂੰ।
ਤੇ ਵੀਰ ਬਣ ਕੇ ਤੁਸੀਂ ਅਗਲੇ ਦੀ ਨਾ ਮਿਹਨਤ ਦਾ ਫਲ ਜ਼ਰੂਰ ਮੋੜਿਆ ਕਰੋ ਭਰਾ ਬਣ ਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਭਰਾ ਬਣ ਕੇ।
ਧੰਨਵਾਦ ਭੈਣੇ, ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ।